ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸ਼ਾਮ ਦਾ ਹੀ ਟਾਈਮ ਆ, ਸ਼ਾਮ ਦੇ ਟਾਈਮ ਵਲੌਗ ਸਟਾਰਟ ਕਰ ਰਹੇ ਆ। ਤੇ ਇੱਥੇ ਲੱਗੀ ਸੀ ਮੈਂ ਮਸ਼ੀਨ ਦੇ ਵਿੱਚ ਕੱਪੜੇ ਸੁੱਕਣੇ ਪਾਉਣ। ਤੇ ਇਹ ਜਿਹੜਾ ਕਲਿੱਪ ਹੈਗਾ, ਇਹ ਕਲਿੱਪ ਉਸ ਦਿਨ ਵਾਲਾ ਹੀ ਹੈ ਜਿਸ ਦਿਨ ਮੈਂ ਪਾਰਕ ਦੀ ਸਫਾਈ ਕੀਤੀ ਸੀਗੀ। ਉਸ ਦਿਨ ਸੀਗਾ ਪਾਰਕ ਦੀ ਸਫਾਈ, ਮਤਲਬ ਇੱਥੇ ਚੱਲ ਹੀ ਰਹੀ ਸੀ। ਕੱਪ ਪਾਰਕ ਦੀ ਸੈਟਿੰਗ ਕਰਨ ਤੋਂ ਪਹਿਲਾਂ ਮੈਂ ਕੱਪੜੇ ਪਾਏ ਸੀਗੇ ਮਸ਼ੀਨ ਦੇ ਵਿੱਚ। ਪਾਰਕ ਵਾਲਾ ਵੀਡੀਓ ਸੀ ਜਿਹੜਾ ਮੈਂ ਅਲੱਗ ਹੀ ਬਣਾਤਾ ਸੀਗਾ। ਮੈਂ ਕਿਹਾ ਨਹੀਂ ਵੀ ਇਹਦੇ ਵਿੱਚ ਹੋਰ ਵੀਡੀਓ ਨਹੀਂ ਐਡ ਕਰਨੀ, ਕਿਉਂਕਿ ਫਿਰ ਉਹ ਕਾਫੀ ਵੀਡੀਓ ਨੇ ਲੌਂਗ ਹੋ ਜਾਣਾ ਸੀਗਾ। ਤਾਂ ਕਰਕੇ ਬਲੌਗ ਵਾਲਾ ਸੀ ਜਿਹੜਾ, ਰੂਟੀਨ ਵਾਲਾ ਸੀ, ਉਹ ਮੈਂ ਅਲੱਗ ਕਰਤਾ, ਪਾਰਕ ਵਾਲਾ ਸੀਗਾ ਜਿਹੜਾ ਉਹ ਅਲੱਗ ਕਰਤਾ ਸੀਗਾ। ਪਾਰਕ ਵਾਲਾ ਵੀਡੀਓ ਦੇਖਿਓ ਤੁਸੀਂ। ਉਸ ਤੋਂ ਬਾਅਦ ਫਿਰ ਇੱਕ ਦਿਨ ਮੇਰਾ ਬਲੌਗ ਨਹੀਂ ਆਇਆ, ਦੂਸਰੇ ਦਿਨ ਨੈਕਸਟ ਡੇ ਬਲੌਗ ਨਹੀਂ ਆਇਆ ਸੀ, ਫਿਰ ਆਇਆ ਸੀਗਾ ਤੀਸਰੇ ਦਿਨ ਬਲੌਗ। ਤੀਸਰੇ ਦਿਨ ਤੁਸੀਂ ਮਤਲਬ ਕਿ ਜਿਸ ਦਿਨ ਮੈਂ ਵੀਡੀਓ ਇੱਕ ਵੀਡੀਓ ਦੇ ਵਿੱਚ ਬੋਲਿਆ ਸੀ ਵੀ ਅੱਜ ਮੈਨੂੰ ਆਪਣੀ ਧੀ ਦੀ ਯਾਦ ਆਈ, ਤਾਂ ਉਸ ਦਿਨ ਵੀ ਕਮੈਂਟ ਆਏ ਸੀਗੇ, ਕਈ ਭੈਣਾਂ ਨੇ ਪੁੱਛਿਆ ਸੀ ਵੀ ਕੀ ਹੋਇਆ ਤੁਹਾਡੀ ਬੇਟੀ ਨੂੰ। ਤੇ ਪਰਸੋਂ ਵਾਲੇ ਬਲੌਗ ਦੇ ਵਿੱਚ ਵੀ ਜਿਹੜਾ ਮੈਂ ਉਸ ਤੋਂ ਮਤਲਬ ਕਿ ਇੱਕ ਵੀਡੀਓ ਤੁਹਾਡੇ ਨਾਲ ਹੋਰ ਸ਼ੇਅਰ ਕੀਤਾ, ਤੇ ਉੱਥੇ ਮਤਲਬ ਉਸੇ ਵੀਡੀਓ ਦੇ ਵਿੱਚ ਪਰਸੋਂ ਭੈਣ ਨੇ ਕਮੈਂਟ ਕੀਤਾ ਸੀ, ਅਮਰਪ੍ਰੀਤ ਕੌਰ ਭੈਣ ਨੇ, ਹੈ ਨਾ। ਤਾਂ ਮੈਂ ਉਹ ਵੀਡੀਓ ਸ਼ੇਅਰ ਕਰਤੀ ਸੀ ਤੁਹਾਡੇ ਨਾਲ, ਆਪਣਾ ਜੋ ਵੀ ਮੇਰਾ ਸੀਗਾ, ਮੇਰੀ ਮਤਲਬ ਬੇਟੀ ਕਿੱਦਾਂ ਕਿਵੇਂ ਹੋਇਆ ਸਾਰਾ, ਹੈ ਨਾ, ਉਹ ਤੁਹਾਡੇ ਨਾਲ ਮੈਂ ਆਪਣਾ ਦੁੱਖ ਜਿਹੜਾ ਸਾਂਝਾ ਕੀਤਾ। ਦੇਖੋ, ਮੇਰਾ ਡੇਲੀ ਬਲੌਗ ਆ, ਮੈਂ ਆਪਣੇ ਦੁੱਖ ਸੁੱਖ, ਵੈਸੇ ਤਾਂ ਦੁੱਖ ਜ਼ਿਆਦਾਤਰ ਮੈਂ ਮਤਲਬ ਘੱਟ ਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜੋ ਮੇਰੀਆਂ ਖੁਸ਼ੀਆਂ ਹੁੰਦੀਆਂ ਨੇ, ਮੇਰੇ ਡੇਲੀ ਦੇ ਰੂਟੀਨ, ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੀ ਹਾਂ। ਚਲੋ ਭੈਣਾਂ ਨੇ ਪੁੱਛਿਆ, ਮੈਨੂੰ ਵਧੀਆ ਲੱਗਿਆ ਵੀ ਚਲੋ ਹੈ ਨਾ, ਮੈਨੂੰ ਇੱਕ ਮਨ ਵੀ ਹੌਲਾ ਹੋ ਜਾਂਦਾ ਹੈ ਨਾ। ਇੱਦਾਂ ਆਪਾਂ ਕਿਸੇ ਦੇ ਨਾਲ ਨਾ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਹਾਂ ਤਾਂ ਮਨ ਹਲਕਾ ਹੋ ਜਾਂਦਾ। ਤੇ ਕਈ ਭੈਣਾਂ ਦੇ ਕਮੈਂਟ ਆਉਣ ਕਰਕੇ ਚਲੋ ਮੈਂ ਤੁਹਾਡੇ ਨਾਲ ਆਪਣਾ ਜੋ ਵੀ ਸੀ ਮੇਰਾ ਦੁੱਖ ਸਾਂਝਾ ਕੀਤਾ ਤੇ ਮੇਰਾ ਮਨ ਵੀ ਹਲਕਾ ਹੋਇਆ। ਕਾਫੀ ਦਿਨਾਂ ਤੋਂ ਉਦਾਸ ਸੀ ਮੇਰਾ ਮਨ, ਹੈ ਨਾ, ਤੇ ਇਹ ਚੀਜ਼ ਸੀ। ਤੇ ਉੱਥੇ ਇੱਕ ਭੈਣ ਨੇ ਕਮੈਂਟ ਕੀਤਾ, ਕਹਿੰਦੇ ਇਹ ਦੱਸਣਾ ਜ਼ਰੂਰੀ ਸੀ। ਅੱਜ ਸ਼ਾਇਦ ਉਹਨਾਂ ਨੇ ਕਮੈਂਟ ਕੀਤਾ। ਤੇ ਵੈਸੇ ਦੇਖੋ, ਮੈਂ ਬਹੁਤ ਘੱਟ ਦੁੱਖ ਆਪਣੇ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ, ਜ਼ਿਆਦਾਤਰ ਮੇਰਾ ਤੁਸੀਂ ਹੱਸਦਾ ਚਿਹਰਾ ਹੀ ਦੇਖਦੇ ਹੋ, ਹੈ ਨਾ, ਦੁਖੀ ਚਿਹਰਾ ਤੁਸੀਂ ਬਹੁਤ ਘੱਟ ਦੇਖ ਦੇਖਣ ਨੂੰ ਮਿਲਦਾ ਤੁਹਾਨੂੰ, ਮੇਰਾ ਹੱਸਦਾ ਖੇਡਦਾ ਹੀ ਚਿਹਰਾ ਤੁਸੀਂ ਦੇਖਦੇ ਹੋਗੇ। ਤੇ ਮੈਨੂੰ ਇਹ ਹੁੰਦਾ ਵੀ ਚਲੋ ਮੈਂ ਤੁਹਾਡੇ ਨਾਲ ਜਿਹੜਾ ਮਤਲਬ ਹਾਸੀ ਵਾਲਾ ਹੀ ਚਿਹਰਾ ਆਪਣਾ ਦਿਖਾਵਾਂ ਤੁਹਾਨੂੰ, ਹੱਸਦਾ ਖੇਡਦਾ, ਦੁੱਖ ਤੁਹਾਨੂੰ ਨਾ ਦਿਖਾਵਾਂ, ਹੈ ਨਾ। ਤੇ ਇਹ ਚੀਜ਼ ਹੋ ਜਾਂਦੀ ਹੈਗੀ। ਚਲੋ ਕੋਈ ਗੱਲ ਨਹੀਂ, ਹੈ ਨਾ, ਮੈਨੂੰ ਠੀਕ ਲੱਗਿਆ ਤੁਹਾਡੇ ਨਾਲ ਸ਼ੇਅਰ ਕਰਨਾ ਆਪਣਾ ਦੁੱਖ ਤਾਂ ਮੈਂ ਕੀਤਾ। ਤੇ ਇੱਥੇ ਨੈਕਸਟ ਡੇ ਹੋ ਗਿਆ ਸੀਗਾ, ਤੇ ਇੱਥੇ ਮੈਂ ਰਾਤ ਨੂੰ ਮਹਿੰਦੀ ਭਿਉਂ ਕੇ ਰੱਖਦੀ ਸੀ, ਜਿਵੇਂ ਮਹਿੰਦੀ ਹੋ ਗਈ ਹੱਥਾਂ ਵਾਲੀ ਤੇ ਆਮਲਾ ਪਾਊਡਰ ਹੋ ਗਿਆ, ਠੀਕ ਆ ਜੀ। ਇਹ ਰਾਤ ਨੂੰ ਭਿਉਂ ਕੇ ਰੱਖਤਾ ਸੀ। ਹੁਣ ਸਵੇਰ ਕਾਫੀ ਕੰਮਕਾਰ ਹੋ ਗਏ ਨੇ, ਸ਼ਾਇਦ ਇੱਥੇ ਕੱਪੜੇ ਦੁਬਾਰਾ ਮਸ਼ੀਨ ਦੇ ਵਿੱਚ ਪਾਏ ਹੋਏ ਨੇ ਜਾਂ ਮੈਂ ਕੁਛ ਹੋਰ ਕੰਮ ਕਰ ਰਹੀ ਹਾਂ। ਤੇ ਉਸ ਤੋਂ ਪਹਿਲਾਂ ਮੈਂ ਮਹਿੰਦੀ ਲਾ ਰਹੀ ਸੀ। ਮੈਂ ਕਿਹਾ ਵੀ ਨਾਲ ਨਾਲ ਕੰਮ ਚੱਲਦੇ ਰਹਿਣਗੇ, ਵੀ ਇੱਕ ਵਾਰ ਮਹਿੰਦੀ ਮੈਂ ਲਾ ਲਵਾਂ, ਕਿਉਂਕਿ ਮਹਿੰਦੀ ਲਾ ਕੇ ਰੱਖੋਗੇ ਘੰਟਾ, ਉਸ ਤੋਂ ਬਾਅਦ ਫਿਰ ਇੰਡੀਗੋ ਪਾਊਡਰ ਲਾਉਣਾ, ਹੈ ਨਾ, ਤਾਂ ਕਿ ਵਾਲ ਨੇ ਜਿਹੜੇ ਉਹ ਬਲੈਕ ਹੋ ਜਾਣ।
ਤੇ ਲੋ ਜੀ, ਮਹਿੰਦੀ ਲਾ ਲੂੰਗੀ ਤੇ ਨਾਲ ਨਾਲ ਬਸ ਆਪਣੇ ਕੰਮ ਕਾਰ ਚੱਲਦੇ ਰਹਿਣਗੇ। ਇੱਕ ਘੰਟਾ ਰੱਖ ਕੇ ਉਸ ਤੋਂ ਬਾਅਦ ਫਿਰ ਦੋ ਘੰਟੇ ਮਤਲਬ ਤੁਸੀਂ ਐ ਲੈ ਲਓ ਮੈਂ ਆਪਣੇ ਲਈ ਕੱਢੇ ਨੇ ਇਹ, ਹਨਾ। ਆਪਣੇ ਲਈ ਵੀ ਕੀ ਕੱਢੇ ਨੇ, ਦੋ ਘੰਟੇ ਵਿੱਚ ਵਿੱਚ ਮਹਿੰਦੀ ਜਿਵੇਂ ਲਾਈਏ ਤਾਂ ਕੰਮ ਹੀ ਕਰਨੇ ਹੈਗੇ, ਹਨਾ।
ਸਾਰੇ ਕੰਮ ਆਪਾਂ ਖਤਮ ਕਰ ਲਏ ਨੇ ਤੇ ਬਾਹਰ ਬੱਦਲਵਾਈ ਹੈ, ਮੌਸਮ ਬੱਦਲ ਵਾਲਾ ਹੀ ਹੈ ਬਾਹਰ। ਬਾਕੀ ਸਾਰੇ ਕੰਮ ਹੋ ਗਏ, ਮੰਜਾ ਡਾ ਕੇ ਬੈਠੀ ਹਾਂ ਕਿਉਂਕਿ ਮੈਂ ਲਾਈ ਹੋਈ ਹੈ ਮਹਿੰਦੀ, ਤਾਂ ਕਰਕੇ ਮੈਂ ਮੰਜਾ ਹੀ ਡਾਲਿਆ ਅੰਦਰ, ਮੰਜੇ ਤੇ ਬੈਠੀ ਹੈਗੀ। ਲਓ ਜੀ, ਮਹਿੰਦੀ ਸੀ ਜਿਹੜੀ ਉਹ ਮੈਂ ਧੋਤੀ ਤੇ ਉਸ ਤੋਂ ਬਾਅਦ ਹੁਣ ਮੈਂ ਇੰਡੀਗੋ ਪਾਊਡਰ ਲਾ ਕੇ ਆਈ ਹਾਂ। ਇੱਕ ਘੰਟਾ ਮੈਂ ਇੰਡੀਗੋ ਪਾਊਡਰ ਨੂੰ ਰੱਖੂੰਗੀ, ਠੀਕ ਆ ਜੀ। ਤੇ ਨਾਲ ਹੀ ਪੀ ਰਹੀ ਹਾਂ ਮੈਂ ਸ਼ੇਕ ਬਣਾ ਕੇ, ਤੇ ਠੀਕ ਆ ਜੀ, ਵਾਲ ਧੋ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਪੀ ਲਓ ਤੁਸੀਂ ਵੀ ਸ਼ੇਕ, ਬਨਾਨਾ ਸ਼ੇਕ ਬਣਾ ਕੇ ਲੈ ਕੇ ਆਈ ਹਾਂ ਆਪਣੇ ਲਈ। ਹਾਂ, ਸਿਰ ਧੋ ਕੇ ਨਹਾ ਕੇ ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾ ਕੇ ਖਾਊਂਗੀ।
ਲਓ ਜੀ, ਇੰਡੀਗੋ ਪਾਊਡਰ ਸੀ ਜਿਹੜਾ, ਹੁਣ ਇੱਕ ਘੰਟਾ ਰੱਖਣ ਤੋਂ ਬਾਅਦ ਮੈਂ ਆਪਣਾ ਹੇਅਰ ਵਾਸ਼ ਕਰ ਲਿਆ ਤੇ ਹੁਣ ਚੱਲੀ ਮੈਂ ਕਿਚਨ 'ਚ ਖਾਣਾ ਬਣਾਉਣ, ਕਿਉਂਕਿ ਕਲੀਰ ਸਾਹਿਬ ਆ ਗਏ ਨੇ ਘਰ। ਤੇ ਮੈਂ ਵੀ ਸਵੇਰ ਦਾ ਕੁਛ ਨਹੀਂ ਖਾਧਾ, ਸਿਰਫ ਸ਼ੇਕ ਹੀ ਪੀਤਾ ਸੀਗਾ। ਤੇ ਚਲੋ ਜੀ, ਬਣਾ ਕੇ ਖਾਂਦੇ ਹਾਂ ਖਾਣਾ।
ਲਓ ਜੀ, ਇੱਧਰ ਲਾਲ ਮਿਰਚਾਂ ਪੀਸਣ ਦੇ ਲਈ ਆਪਾਂ ਸੁੱਕਣੀਆਂ ਪਾਤੀਆਂ, ਘਰ ਦੀਆਂ ਮਿਰਚਾਂ ਪੀਸ ਰਹੀ ਹਾਂ। ਇੱਕ ਵਾਰ ਪਹਿਲਾਂ ਪੀਸ ਲਿਆ, ਦੂਸਰੀ ਵਾਰ ਅੱਜ ਪੀਸਾਂਗੇ। ਲਓ ਜੀ, ਦੁਪਹਿਰ ਦਾ ਬਣਾਉਣੇ ਆ ਖਾਣਾ ਤੇ ਚਟਨੀ ਬਣਾਈ ਹੈ ਮੈਂ ਪਿਆਜ਼ ਵਾਲੀ ਚਟਨੀ, ਜਿਹੜੀ ਲਾਲ ਚਟਨੀ ਨਹੀਂ ਹੁੰਦੀ ਪਿਆਜ਼ ਤੇ ਮਿਰਚਾਂ ਵਾਲੀ ਹੈ ਨਾ, ਉਹ ਬਣਾਈ ਹੈ। ਤਾਂ ਤੜਕਾ ਲਾਉਣੇ ਨਾਲੇ ਬਣਾਉਣੇ ਆ ਰੋਟੀ। ਕਲੀਰ ਸਾਹਿਬ ਆ ਗਈ ਸਕੂਲ ਤੋਂ। ਲਓ ਜੀ, ਪਹਿਲਾਂ ਚਟਨੀ ਨੂੰ ਤੜਕਾ ਲਾਉਣੇ ਆ, ਆਟਾ ਗੁੰਨਿਆ ਪਿਆ। ਤੇ ਆ ਲਓ ਜੀ, ਆ ਬਣਾ ਲਈ ਆਪਾਂ ਚਟਨੀ, ਆ ਦੇਖੋ, ਆਹ ਰੱਖ ਲਾਂ। ਲਓ ਜੀ, ਦੇਸੀ ਘੀ ਦਾ ਆਪਾਂ ਲਾਵਾਂਗੇ ਤੜਕਾ। ਹਾਂ, ਆ ਗਈ ਆ ਗਈ। ਲਓ ਜੀ, ਪਿੰਦਰ ਵੀ ਆ ਗਿਆ, ਗੇਟ ਖੋਲ ਕੇ ਆਵਾਂ।
ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਚਟਣੀ ਨੂੰ ਤੜਕਾ ਲਾਉਣ। ਪਿਆਜ਼ ਤੇ ਜਿਹੜੀ ਰੈੱਡ ਲਾਲ ਮਿਰਚ ਹੁੰਦੀ ਹੈ ਨਾ, ਮਤਲਬ ਪੀਸੀ ਹੋਈ ਲਾਲ ਮਿਰਚ ਹੁੰਦੀ ਜਿਹੜੀ, ਉਹ ਪਾ ਕੇ ਚਟਣੀ ਬਣਾਈ ਸੀ। ਇਹ ਵੀ ਟੇਸਟੀ ਲੱਗਦੀ ਅੱਜ ਕੱਲ੍ਹ ਪਿਆਜ਼ਾਂ ਵਾਲੀ ਚਟਣੀ ਜਿਹੜੀ ਹੁੰਦੀ ਉਹ ਬਹੁਤ ਟੇਸਟੀ ਲੱਗਦੀ। ਅਤੇ ਨਾਲ ਆਪਾਂ ਸਿੰਪਲ ਫੁਲਕੇ ਬਣਾ ਲਏ ਸੀਗੇ।
ਤੜਕੇ ਕੁਲਦੀਪ ਪੈਸੇ ਹੀ ਲੈ ਕੇ ਆਵੀਂ।
ਉਹ ਕਿਹੜਾ ਆਪ ਬਣਾਉਣਾ ਤੇ ਡੈਡੀ ਲੈ ਕੇ ਆਏ ਸੀ ਦੁੱਧ ਤਾਂ।
ਲੈ ਅੰਬੇ ਨੂੰ ਸਾਹਮਣੇ।
ਇਹਨੂੰ ਫਰਿੱਜ 'ਚ ਰੱਖ ਦੇ, ਬੰਨ ਕੇ ਲਿਫਾਫਾ।
ਲਓ ਜੀ, ਸ਼ਾਮ ਦਾ ਟਾਈਮ ਹੈ, ਇੱਥੇ ਮੈਂ ਬਣਾਉਣ ਲੱਗੀ ਹੈਗੀ ਮੈਂਗੋ ਸ਼ੇਕ। ਚਾਰ ਜਣੇ ਲਈ ਬਣ ਰਿਹਾ, ਸਾਰਿਆਂ ਲਈ, ਮਤਲਬ ਸਾਰੀ ਫੈਮਿਲੀ ਚਾਰੇ ਮੈਂਬਰਾਂ ਲਈ ਬਣ ਰਿਹਾ। ਚਾਰ ਮੈਂਬਰ ਅਸੀਂ ਘਰ ਦੇ ਵਿੱਚ, ਦੋ ਬੇਟੇ ਤੇ ਹਸਬੈਂਡ ਤੇ ਮੈਂ, ਹੈ ਨਾ। ਚਾਰਾਂ ਲਈ ਬਣ ਬਣ ਰਿਹਾ ਸੀਗਾ ਸ਼ੇਕ ਅਤੇ ਇਹਦੇ ਵਿੱਚ ਦੁੱਧ ਪਾ ਕੇ ਇੱਕ ਪਾਤਾ ਸੀਗਾ ਮੈਂਗੋ ਅਤੇ ਚੰਗੀ ਤਰ੍ਹਾਂ ਆਪਾਂ ਬਲੈਂਡਰ ਜਿਹੜਾ ਘੁਮਾ ਦਿੰਦੇ ਹਾਂ। ਸ਼ੇਕ ਆਪਣਾ ਬਣ ਕੇ ਤਿਆਰ ਆ। ਅਤੇ ਉਸ ਤੋਂ ਬਾਅਦ ਗਲਾਸ ਦੇ ਵਿੱਚ ਇੱਕ ਇੱਕ ਜਿਹੜਾ ਸੀਗਾ ਟੁਕੜਾ ਆਈਸ ਕਿਊਬ ਦਾ ਪਾਇਆ ਅਤੇ ਨਾਲ ਹੀ ਸ਼ੇਕ ਪਾ ਕੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਅਲੱਗ ਤੋਂ ਮੈਂ ਇੱਕ ਮੈਂਗੋ ਦੇ ਵਿੱਚੋਂ ਥੋੜ੍ਹੇ ਜਿਹੇ ਮਤਲਬ ਕਿ ਕਟਿੰਗ ਕਰਕੇ ਰੱਖ ਲਏ ਸੀਗੇ ਮੈਂਗੋ, ਉਹ ਵੀ ਟੇਸਟੀ ਲੱਗਦੇ ਨੇ, ਉੱਪਰ ਦੀ ਉਹ ਪਾਤੇ ਸੀ। ਇਸ ਤਰ੍ਹਾਂ ਜਿਹੜਾ ਮੈਂਗੋ ਸ਼ੇਕ ਜੇ ਆਪਾਂ ਬੱਚਿਆਂ ਨੂੰ ਬਣਾ ਕੇ ਦਿੰਦੇ ਹਾਂ ਤਾਂ ਪੀਣ ਦੇ ਵਿੱਚ ਬਹੁਤ ਟੇਸਟੀ ਲੱਗਦਾ, ਬੱਚੇ ਖੁਸ਼ ਹੋ ਕੇ ਪੀਂਦੇ ਨੇ। ਅਤੇ ਜੇ ਉੱਦਾਂ ਬਣਾਉਣੇ ਥੋੜ੍ਹਾ ਜਿਹਾ ਸ਼ੇਕ ਹੋਰ ਲੱਗਦਾ ਹੁੰਦਾ ਇਹ, ਪਰ ਇਸ ਤਰ੍ਹਾਂ ਜੇ ਤੁਸੀਂ ਮੈਂਗੋ ਕਟਿੰਗ ਕਰਕੇ ਪਾ ਦੋਗੇ ਤਾਂ ਬਹੁਤ ਟੇਸਟੀ ਲੱਗੂਗਾ। ਅਤੇ ਲਓ ਜੀ, ਤਿਆਰ ਆ, ਆ ਜਾਓ ਜੀ, ਪੀ ਲਓ ਸ਼ੇਕ ਤੁਸੀਂ ਵੀ। ਅਤੇ ਕਾਫੀ ਸਾਰੇ ਆਪਾਂ ਇਹਦੇ ਵਿੱਚ ਜਿਹੜੇ ਮੈਂਗੋ ਪਾ ਦਿੱਤੇ ਨੇ, ਕਾਫੀ ਸਾਈਜ਼ ਦੇ, ਵੱਡੇ ਸਾਈਜ਼ ਦੇ ਸੀਗੇ ਇਹ ਮੈਂਗੋ ਜਿਹੜੇ ਸੀਗੇ। ਅਤੇ ਲਓ ਜੀ, ਸ਼ੇਕ ਬਣ ਕੇ ਤਿਆਰ ਆ ਅਤੇ ਆਪਾਂ ਬੱਚਿਆਂ ਨੂੰ ਫੜਾਉਂਦੇ ਹਾਂ ਅਤੇ ਨਾਲੇ ਮੈਂ ਵੀ ਬੈਠ ਕੇ ਪੀਂਦੀ ਹਾਂ। ਈਵਨਿੰਗ ਦਾ ਟਾਈਮ ਆ, ਠੀਕ ਆ ਜੀ।
ਲੈ ਵੀ ਚੱਕੋ,
ਉਹ ਵੀ ਦੇ ਦੇ ਚਮਚੇ।
ਮੇਰਾ ਵੀ ਫੜ ਲੈ, ਮੇਰਾ ਵੀ ਫੜ ਲੈ, ਚਮਚਾ ਲਿਆਉਣੀ ਮੈਂ। ਆ ਫੜ ਦੋ, ਆ ਪਲੇਟ ਹੀ ਫੜ ਲਾਂਗਾ, ਪਲੇਟ ਹੀ ਫੜ।
ਛੋਟੇ।
ਹੈਲੋ, ਸਤਿ ਸ੍ਰੀ ਅਕਾਲ ਜੀ। ਕਲੇਰ ਫੈਮਿਲੀ ਬਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਇੱਥੇ ਟਾਈਮ ਸਵਾ ਸੱਤ ਵੱਜ ਕੇ ਦਸ ਮਿੰਟ ਹੋ ਗਏ। ਸਬਜ਼ੀ ਸੁਬਜ਼ੀ ਕੱਟ ਲਈ ਸਾਰੀ, ਹਜੇ ਬਣਾਉਣੀ ਆ, ਕੱਟ ਕੇ ਮਤਲਬ ਰੱਖ ਲਈ, ਲਸਣ ਪਿਆਜ਼ ਜਿਵੇਂ ਜਿੱਦਾਂ ਹੁੰਦਾ ਸਾਰਾ ਸਮਾਨ। ਤੇ ਕੱਪੜੇ ਧੋਤੇ ਨੇ, ਮੌਸਮ ਬਹੁਤ ਠੰਡਾ ਠੰਡਾ ਅੱਜ, ਸੁਬਾਹ ਕੁਛ ਨਹੀਂ ਮਨ ਕੀਤਾ ਤੇ ਸ਼ਾਮ ਨੂੰ ਕੱਪੜੇ ਧੋਤੇ ਨੇ ਅੱਜ। ਧੋ ਕੇ ਹਟੀਆਂ, ਸਾਰੇ ਸੁਕਾ ਲਏ ਨੇ ਤੇ ਕੁਛ ਕਿੱਥੇ ਬਾਹਰ ਸੁੱਕਣੇ ਪਾਉਣੇ। ਪਹਿਲਾਂ ਵਿੱਚ ਦੀ ਕਣੀਆਂ ਜਿਹੀਆਂ ਆ ਗਈਆਂ ਸੀਗੀਆਂ, ਪਰ ਹੁਣ ਠੀਕ ਆ। ਬੱਦਲ ਤਾਂ ਗਰਜ ਰਿਹਾ ਪਰ ਮੌਸਮ ਠੰਡਾ ਠੰਡਾ ਹੋ ਗਿਆ। ਤੇ ਚਲੋ ਜੀ, ਕੱਪੜੇ ਸੁੱਕਣੇ ਪਾ ਕੇ ਵਲੌਗ ਨੂੰ ਆਪਾਂ ਕਰਦੇ ਹਾਂ ਜਿੰਨਾ ਵੀ ਰਹਿ ਗਿਆ ਕੰਟੀਨਿਊ, ਠੀਕ ਆ ਜੀ। ਪਹਿਲਾਂ ਕੱਪੜੇ ਕੱਢ ਲਈਏ ਮਸ਼ੀਨ ਦੇ ਵਿੱਚੋਂ। ਮੌਸਮ ਦਿਖਾਵਾਂ ਤੁਹਾਨੂੰ, ਬਹੁਤ ਸੋਹਣਾ ਮੌਸਮ ਆ। ਦੇਖੋ, ਬੱਦਲ ਗਰਜ ਰਿਹਾ, ਮੌਸਮ ਘੈਂਟ ਆ। ਤੇ ਇੱਧਰ ਆਪਣਾ ਪਾਰਕ ਦੇਖੋ।
ਲਓ ਜੀ, ਕੱਪੜੇ ਸ਼ਾਮ ਦੇ ਟਾਈਮ ਹੀ ਧੋਤੇ ਸੀਗੇ, ਸੁਬਾਹ ਮਨ ਨਹੀਂ ਕੀਤਾ। ਮੈਂ ਕਿਹਾ ਚਲੋ ਵੈਸੇ ਸੁਬਾਹ ਇਹ ਹੋ ਜਾਂਦਾ, ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਸਾਡੇ ਵਿਹੜੇ ਦੇ ਵਿੱਚ, ਕੱਪੜੇ ਮੈਨੂੰ ਅੰਦਰ ਹੀ ਸੁੱਕਣੇ ਪਾਉਣੇ ਪੈਂਦੇ ਨੇਗੇ, ਅਤੇ ਤਾਂ ਕਰਕੇ ਹੁਣ ਥੋੜ੍ਹਾ ਜਿਹਾ ਮੇਰਾ ਅੱਜ ਮਨ ਕੀਤਾ ਵੀ ਸ਼ਾਮ ਨੂੰ ਹੀ ਧੋਊਂਗੀ ਕੱਪੜੇ। ਅਤੇ ਬਾਕੀ ਚਲੋ ਕੱਪੜੇ ਸੁੱਕਣੇ ਪਾ ਕੇ ਫਿਰ ਦਾਲ ਸਬਜ਼ੀ ਜਿਹੜੀ ਬਣਾਉਣੀ ਹੈਗੀ ਉਹ ਬਣਾਉਂਗੀ ਅਤੇ ਸ਼ਾਮ ਦੇ ਕੰਮ ਜਿਹੜੇ ਸਟਾਰਟ ਹੋ ਜਾਣਗੇ। ਖਾਣਾ ਥੋੜ੍ਹਾ ਲੇਟ ਹੀ ਖਾਂਦੇ ਹੈਗੇ, ਤਾਂ ਕਰਕੇ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਵੀ ਕਿਸੇ ਵੀ ਟਾਈਮ ਮੈਂ ਆਪਣਾ ਕੰਮ ਖਤਮ ਕਰ ਸਕਦੀ ਹਾਂ। ਜਿਵੇਂ ਕਿ ਹੁਣ ਇੱਥੇ ਤੁਹਾਨੂੰ ਮੈਂ ਟਾਈਮ ਦੱਸਿਆ ਕਿੰਨਾ ਹੋਇਆ ਮੇਰੇ ਯਾਦ ਨਹੀਂ, ਕਿਉਂਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਨਾ ਲਾਈਵ। ਅਤੇ ਉਸ ਤੋਂ ਬਾਅਦ ਫਿਰ ਸਬਜ਼ੀ ਸੁਬਜ਼ੀ ਮੇਰੀ ਕੱਟੀ ਹੋਈ ਸੀਗੀ ਅਤੇ ਬਣਾਉਣੀ ਉਹ ਸੀ, ਤੜਕਾ ਹੀ ਲਾਉਣਾ ਸੀਗਾ। ਅਤੇ ਬਾਕੀ ਜਿਹੜਾ ਵੀ ਹੁਣ ਦੇਖੋ ਹਾਲਾਤ ਕਿਸ ਤਰ੍ਹਾਂ ਦੇ ਚੱਲ ਰਹੇ ਨੇ ਨਾ, ਅਤੇ ਬਹੁਤ ਜਿਹੜੀ ਇਹਨੂੰ ਆਪਾਂ ਮੰਦਭਾਗੀ ਉਹ ਘਟਨਾ ਕਹਾਂਗੇ, ਕਿਉਂਕਿ ਇਸ ਦੇ ਵਿੱਚ ਨੁਕਸਾਨ ਕਿਸੇ ਵੀ ਸਰਕਾਰਾਂ ਦਾ ਨਹੀਂ ਹੁੰਦਾ ਹੈ ਨਾ, ਅਤੇ ਇਸ ਵਿੱਚ ਨੁਕਸਾਨ ਜਿਹੜੀ ਆਮ ਲੋਕਾਂ ਦਾ ਹੀ ਹੁੰਦਾ ਗਾ। ਆਮ ਲੋਕ ਹੀ ਇਹਦੇ ਵਿੱਚ ਜਿਹੜੇ ਮਾਰੇ ਜਾਂਦੇ ਨੇ, ਆਵਾਮ ਨੂੰ ਹੀ ਨੁਕਸਾਨ ਹੁੰਦਾ ਗਾ, ਸਰਕਾਰਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਇਹਦੇ ਵਿੱਚ ਹੈ ਨਾ। ਵਾਹਿਗੁਰੂ ਜੀ ਆਪਾਂ ਤਾਂ ਇਹੀ ਕਹਿ ਸਕਦੇ ਵੀ ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਨੂੰ ਸਮੱਤ ਬਖਸ਼ਣ ਹੈ ਨਾ, ਕਿ ਜੰਗ ਆ ਜਿਹੜੀ ਇਹ ਨਾ ਲੱਗੇ। ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਇਹ ਜੰਗ ਵਾਲਾ ਕੋਈ ਵੀ ਇਸ਼ੂ ਨਾ ਹੋਵੇ ਹੈ ਨਾ, ਸਭ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਰਹਿਣ। ਦੇਖੋ ਜੇ ਹੁਣ ਕਿਵੇਂ ਵੀਡੀਓ ਜਾ ਰਹੀਆਂ ਆਇਆ ਵੀ ਜਿਹੜਾ ਲੋਕਡਾਊਨ ਲੱਗ ਸਕਦਾ, ਵੀ ਆਪਣੇ ਆਪਣੇ ਘਰਾਂ ਵਿੱਚ ਰਾਸ਼ਨ ਰੱਖੋ, ਲੈ ਕੇ ਰੱਖ ਲਓ।
ਸੁਣਨ ਵਿੱਚ।
ਅਤੇ ਕਈ ਥਾਵਾਂ 'ਤੇ ਦੇਖਿਆ ਵੀ ਆ ਵੀ ਲੋਕ ਰਾਸ਼ਨ ਜਿਹੜਾ ਲਿਆ ਕੇ ਰੱਖ ਰਹੇ ਨੇ ਆਪਣੇ ਘਰਾਂ ਵਿੱਚ। ਮੈਂ ਦੇਖਿਆ ਇਹ ਚੀਜ਼, ਸਭ ਰਾਸ਼ਨ ਲੈ ਕੇ ਰੱਖ ਰਹੇ ਨੇ ਆਪਣੇ ਆਪਣੇ ਘਰਾਂ ਵਿੱਚ ਹੈ ਨਾ। ਅਤੇ ਚਲੋ ਵਧੀਆ ਵੀ ਰਾਸ਼ਨ ਲੈ ਕੇ ਰੱਖ ਰਹੇ ਨੇ ਜਾਂ ਆਪਣਾ ਪ੍ਰਬੰਧ ਪਹਿਲਾਂ ਕਰ ਰਹੇ ਨੇ, ਵਧੀਆ ਗੱਲ ਆ। ਪਰ ਇਹਦੇ ਵਿੱਚ ਵੀ ਆਮ ਲੋਕ ਹੀ ਮਾਰੇ ਜਾਣਗੇ, ਜਿਨ੍ਹਾਂ ਕੋਲ ਪੈਸਾ ਵਧੀਆ ਹੈ ਨਾ ਅਤੇ ਸੈੱਟ ਨੇ ਸਭ ਠੀਕ ਆ, ਉਹ ਰਾਸ਼ਨ ਲੈ ਕੇ ਰੱਖ ਸਕਦੇ ਨੇ। ਜਿਹੜੇ ਬੰਦੇ ਨੇ ਸਵੇਰੇ ਦਿਹਾੜੀ ਕਰਕੇ ਸ਼ਾਮ ਨੂੰ ਆਪਣੇ ਬੱਚਿਆਂ ਦਾ ਪੇਟ ਪਾਲਣਾ ਹੈ ਨਾ, ਅਤੇ ਸ਼ਾਮ ਨੂੰ ਦੋ ਪੈਸੇ ਕਮਾ ਕੇ ਲੈ ਕੇ ਆਉਣੇ ਨੇ ਤਾਂ ਆਪਣੇ ਬੱਚਿਆਂ ਦਾ ਪੇਟ ਭਰੂਗਾ ਹੈ ਨਾ ਉਹਦੇ ਨਾਲ, ਅਤੇ ਉਹਦੇ ਲਈ ਬਹੁਤ ਔਖਾ ਗਾ। ਆਮ ਇਨਸਾਨ ਹੀ ਇਹਦੇ ਵਿੱਚ ਮਾਰਿਆ ਜਾਊਗਾ, ਆਮ ਆਵਾਮ ਹੀ ਇਹਦੇ ਵਿੱਚ ਜਿਹੜੀ ਮਾਰੀ ਜਾਊਗੀ ਹੈ ਨਾ, ਬਹੁਤ ਔਖਾ ਗਾ ਇਸ ਤਰ੍ਹਾਂ ਤਾਂ। ਅਤੇ ਚਲੋ ਵਾਹਿਗੁਰੂ ਜੀ ਅੱਗੇ ਅਰਦਾਸ ਕਰ ਸਕਦੇ ਹਾਂ ਆਪਾਂ ਸਾਰੇ, ਅਰਦਾਸ ਕਰੋ ਵੀ ਜੰਗ ਵਗੈਰਾ ਦਾ ਕੋਈ ਵੀ ਇਸ਼ੂ ਨਾ ਹੋਵੇ, ਜੰਗ ਵਗੈਰਾ ਨਾ ਲੱਗੇ ਹੈ ਨਾ, ਕੋਈ ਜੰਗ ਨਾ ਲੱਗੇ, ਸਭ ਤੰਦਰੁਸਤ ਸਭ ਸਹੀ ਹੋ ਜਾਵੇ ਹੈ ਨਾ, ਅਤੇ ਕੋਈ ਇੱਦਾਂ ਦਾ ਕੋਈ ਉਹ ਨਾ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸਭ ਚਲੋ ਸਭ ਨੂੰ ਸਮੱਤ ਬਖਸ਼ਣ, ਸਭ ਰਲਾ ਰਲ ਮਿਲ ਕੇ ਹੀ ਰਹਿਣ ਹੈ ਨਾ। ਕੋਈ ਵੀ ਮਤਲਬ ਇੱਦਾਂ ਕਈ ਦੇਖੋ ਭਟਕਾ ਵੀ ਰਹੇ ਨੇ ਹੈ ਨਾ, ਇਸ ਤਰ੍ਹਾਂ ਬਹੁਤ ਵੀਡੀਓ ਆ ਰਹੇ ਨੇ ਕਾਫੀ ਦੇਖ ਰਹੇ ਹੈਗੇ। ਪਰਸੋਂ ਦਾ ਹੀ ਚੱਲ ਰਿਹਾ ਹੈਗਾ, ਕੱਲ੍ਹ ਸੁਬਾਹ ਜਿਵੇਂ ਪਤਾ ਲੱਗਿਆ ਰਾਤ ਦੋ ਵਜੇ ਦੀ ਜਿਹੜੀ ਇਹ ਘਟਨਾ ਗੀ। ਅਤੇ ਸੁਬਾਹ ਪਤਾ ਚੱਲ ਗਿਆ ਸੀ, ਵੈਸੇ ਤਾਂ ਦੇਖੋ ਉਦੋਂ ਹੀ ਪਤਾ ਲੱਗ ਜਾਂਦਾ, ਪਰ ਕਈਆਂ ਨੂੰ ਸੁਬਾਹ ਲੇਟ ਹੀ ਪਤਾ ਲੱਗਿਆ। ਮੈਨੂੰ ਵੀ ਕਾਫੀ ਲੇਟ ਪਤਾ ਲੱਗਿਆ ਸੁਬਾਹ, ਬਹੁਤ ਜ਼ਿਆਦਾ ਦੁੱਖ ਹੋਇਆ। ਅਤੇ ਚਲੋ ਜੀ, ਕਰ ਵੀ ਕੀ ਸਕਦੇ ਹਾਂ, ਵਾਹਿਗੁਰੂ ਜੀ ਅੱਗੇ ਅਰਦਾਸ ਹੀ ਕਰ ਸਕਦੇ ਹਾਂ। ਅਤੇ ਸਾਰੇ ਜਣੇ ਤੁਸੀਂ ਵੀ ਅਰਦਾਸ ਕਰਿਓ, ਕਿਉਂਕਿ ਇਸ ਵਿੱਚ ਆਪਣਾ ਆਮ ਲੋਕਾਂ ਦਾ ਹੀ ਨੁਕਸਾਨ ਆ, ਹੈ ਨਾ। ਅਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਸਬਜ਼ੀ ਨੂੰ ਤੜਕਾ ਲਾਉਣ। ਸਬਜ਼ੀ ਤੋਰੀਆਂ ਦੀ ਬਣਾ ਰਹੀ ਹਾਂ। ਚੌਪਰ ਦੇ ਵਿੱਚ ਮਸਾਲਾ ਬਣਾ ਲਿਆ ਸੀਗਾ ਅਤੇ ਕੜਾਹੀ ਰੱਖ ਦਿੱਤੀ ਸੀ ਗਰਮ ਹੋਣ ਲਈ। ਮੈਂ ਕਿਹਾ ਓਨੇ ਟਾਈਮ ਦੇ ਵਿੱਚ ਮੈਂ ਜਿਹੜਾ ਮਸਾਲਾ ਤਿਆਰ ਕਰ ਲੂੰਗੀ। ਅਤੇ ਰੋਜ਼ ਨਾ ਮੈਂ ਭੁੱਲ ਜਾਂਦੀ ਇਹਨੂੰ ਚੌਪਰ ਨੂੰ ਠੀਕ ਕਰਨਾ। ਥੋੜ੍ਹਾ ਜਿਹਾ ਇਹ ਸਾਈਡ ਤੋਂ ਟੁੱਟ ਗਿਆ ਨੀਚੇ ਤੋਂ, ਇਹਦੇ ਵਿੱਚ ਦੀ ਥੋੜ੍ਹਾ ਮਸਾਲਾ ਨਿਕਲਦਾ ਬਾਹਰ, ਅਤੇ ਬਸ ਮੈਂ ਭੁੱਲ ਜਾਂਦੀ ਹਾਂ। ਕੰਮਾਂ ਕਾਰਾਂ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਰਹੀ ਹੈਗੀ, ਕੀ ਦੱਸੀਏ ਤੁਹਾਨੂੰ, ਬਹੁਤ ਜ਼ਿਆਦਾ ਕੰਮ ਨੇਗੇ। ਅਤੇ ਲਓ ਜੀ, ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਿੱਤਾ ਜੀਰਾ ਅਤੇ ਲਾ ਕੇ ਸਬਜ਼ੀ ਨੂੰ ਤੜਕਾ। ਉਸ ਤੋਂ ਬਾਅਦ ਫਿਰ ਇੱਕ ਦੋ ਕੰਮ ਹੋਰ ਨੇ, ਉਹ ਕਰਨੇ ਨੇਗੇ। ਠੀਕ ਆ ਜੀ। ਅਤੇ ਲਓ ਜੀ, ਆਪਾਂ ਮਸਾਲਾ ਪਾ ਦਿੱਤਾ ਅਤੇ ਚੰਗੀ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਕਸ ਕਰ ਦੂੰਗੀ। ਮਿਕਸ ਕਰਕੇ ਪਾਣੀ ਮਸਾਲੇ ਨੂੰ ਕਾਫੀ ਹਾਂ ਟਾਈਮ ਤੱਕ ਪੱਕੂਗਾ ਇਹ, ਦਸ ਪੰਦਰਾਂ ਮਿੰਟ ਲੱਗ ਜਾਂਦੇ ਨੇ ਮਸਾਲਾ ਪੱਕਣ ਦੇ ਵਿੱਚ। ਅਤੇ ਉਸ ਤੋਂ ਬਾਅਦ ਮੈਂ ਜਿਹੜੇ ਕੰਮ ਮੇਰੇ ਹੋਰ ਹੋਣਗੇ, ਜਿਵੇਂ ਆਟਾ ਗੁੰਨਣਾ ਹੋ ਗਿਆ ਜਾਂ ਜਿਵੇਂ ਜੋਤ ਬੱਤੀ ਕਰਨੀ ਹੈ, ਹੈ ਨਾ। ਜੋਤ ਮੈਂ ਸ਼ਾਮ ਦੇ ਟਾਈਮ ਜਗਾ ਦਿੰਦੀ ਹੈਗੀ ਅਤੇ ਜ਼ਿਆਦਾਤਰ ਸ਼ਾਮ ਦੇ ਟਾਈਮ ਹੀ ਜੋ ਜੋਤ ਜਗਾਉਂਦੀ ਹਾਂ ਮੈਂ, ਅਤੇ ਉਹ ਕੰਮ ਕਰ ਲੂੰਗੀ ਆਪਣਾ। ਅਤੇ ਸਬਜ਼ੀ ਦੇਖੋ, ਮਸਾਲਾ ਦਿਖਾ ਦਿੰਦੀ ਹਾਂ ਤੁਹਾਨੂੰ। ਇੰਨਾ ਕੁ ਪਾਣੀ ਇਹਦੇ ਵਿੱਚ ਮਿਕਸ ਕੀਤਾ ਤੋਰੀਆਂ ਦੀ ਸਬਜ਼ੀ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਐਡ ਕਰਦੀ ਹੈਗੀ, ਕਿਉਂਕਿ ਤੋਰੀਆਂ ਦੇ ਵਿੱਚੋਂ ਹੀ ਕਾਫੀ ਪਾਣੀ ਨਿਕਲ ਜਾਂਦਾ ਗਾ। ਅਤੇ ਲਓ ਜੀ, ਨਾਲ ਦੀ ਨਾਲ ਆਪਾਂ ਚੋਪਰ ਵਾਲਾ ਜਿਹੜਾ ਇਹ ਚੰਗਾ ਸਾਂਭ ਦਿੰਦੇ ਹਾਂ। ਸਾਫ਼ ਹੀ ਸੀ, ਉੱਪਰ ਇਹਦੇ ਕੁਛ ਨਹੀਂ ਲੱਗਿਆ, ਅੱਜ ਸਾਫ਼ ਸੀਗਾ। ਵੈਸੇ ਮੈਂ ਸਾਫ਼ ਕਰਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਲਓ ਜੀ, ਇਹਨੂੰ ਇਹਦੀ ਜਗ੍ਹਾ 'ਤੇ ਰੱਖ ਦਿੱਤਾ। ਅਤੇ ਉਸ ਤੋਂ ਬਾਅਦ ਇੱਧਰ ਤੋਰੀਆਂ ਸੀ ਜਿਹੜੀਆਂ ਧੋ ਕੇ ਇੱਧਰ ਥਾਲ ਦੇ ਵਿੱਚ ਕੱਢ ਕੇ ਰੱਖਤੀਆਂ ਸੀਗੀਆਂ, ਅਤੇ ਫਿਰ ਨਹੀਂ ਵੀਡੀਓ ਕਾਫੀ ਲੌਂਗ ਹੋ ਜਾਂਦਾ। ਅਤੇ ਲਓ ਜੀ, ਇੱਥੇ ਸਬਜ਼ੀ ਵੀ ਬਣ ਗਈ ਸੀ ਅਤੇ ਆਪਾਂ ਇਹਦੇ ਵਿੱਚ ਧਨੀਆ ਮਿਕਸ ਕਰ ਦਿੰਦੇ ਆਂਗੇ। ਮੈਂ ਭੁੱਲ ਗਈ ਸੀਗੀ, ਦੁਬਾਰਾ ਗੈਸ ਔਨ ਕੀਤਾ ਗਾ ਅਤੇ ਆਪਾਂ ਇਹਦੇ ਵਿੱਚ ਧਨੀਆ ਮਿਕਸ ਕਰਕੇ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਮੈਂ ਫੁਲਕੇ ਬਣਾਉਣ ਲੱਗ ਜੂ। ਸਾਈਡ 'ਤੇ ਮੈਂ ਆਟਾ ਵੀ ਗੁੰਨ ਕੇ ਰੱਖਿਆ ਹੋਇਆ ਗਾ। ਅਤੇ ਪਹਿਲਾਂ ਸਬਜ਼ੀ 'ਚ ਆਪਾਂ ਧਨੀਆ ਮਿਕਸ ਕਰ ਦਈਏ। ਵੈਸੇ ਤਾਂ ਧਨੀਆ ਇਹ ਕੋਈ ਖੁਸ਼ਬੂ ਨਹੀਂ ਦਿੰਦਾ ਹੈਗਾ, ਹੈ ਨਾ, ਜਿਹੜਾ ਇਹ ਵਾਲਾ ਧਨੀਆ, ਅਤੇ ਸਰਦੀਆਂ ਵਾਲਾ ਜਿਹੜਾ ਧਨੀਆ ਹੁੰਦਾ ਉਹ ਵੀ ਵਧੀਆ ਖੁਸ਼ਬੂ ਦਿੰਦਾ। ਇਹ ਤਾਂ ਇੱਕ ਐਂ ਵੀ ਆਪਾਂ ਬਸ ਸਬਜ਼ੀ ਨੂੰ ਮਤਲਬ ਕਿ ਥੋੜ੍ਹਾ ਜਿਹਾ ਡੈਕੋਰੇਸ਼ਨ ਦੇ ਲਈ ਪਾ ਲੈਂਦੇ ਹਾਂ। ਅਤੇ ਲਓ ਜੀ, ਇੱਧਰ ਆਟਾ ਵੀ ਗੁੰਨ ਲਿਆ ਅਤੇ ਹੁਣ ਮੈਂ ਫੁਲਕੇ ਬਣਾਉਣੇ ਸ਼ੁਰੂ ਕਰਦੀ ਹਾਂ। ਠੀਕ ਆ ਜੀ, ਸਾਰਿਆਂ ਨੂੰ ਖਾਣਾ ਖਵਾ ਕੇ ਫਿਰ ਮਿਲਦੇ ਆ ਤੁਹਾਨੂੰ।
ਹੋ ਗਿਆ, ਬਲੈਕ ਆਊਟ ਹੋ ਗਿਆ। ਬਚ ਕੇ ਰਹੋ ਫਿਰ ਚੱਲਿਓ।
ਲਓ ਜੀ, ਇੱਧਰ ਆਪਾਂ ਦਹੀਂ ਕੱਢ ਲਈ ਆ ਤੇ ਥੋੜ੍ਹੀ ਜਿਹੀ ਬਸ ਚਮਚੇ ਨਾਲ ਹੀ ਫੈਂਟ ਲਈ। ਲਓ ਜੀ, ਸਭ ਨੂੰ ਰੋਟੀ ਪਾਣੀ ਖਵਾ ਤਾ, ਆਪਾਂ ਫ੍ਰੀ ਹੋ ਗਏ। ਇੱਥੇ ਦੋ ਕੁ ਮਿੰਟ ਬੈਠਦੇ ਹਾਂ ਹਵਾ 'ਚ, ਫਿਰ ਸੌਂਦੇ ਆ ਜਾ ਕੇ। ਇੱਧਰ ਵੀ ਮੰਜੇ ਮੰਜੇ ਵਿਛਾ ਤੇ ਸਾਰਾ ਕੰਮ ਹੋ ਗਿਆ ਓਕੇ। ਬਸ ਹੁਣ ਸੌਣ ਦੀ ਤਿਆਰੀ ਹੈ। ਦੋ ਕੁ ਮਿੰਟ ਇੱਥੇ ਬਾਹਰ ਹਵਾ ਲੈਣੀ, ਬਾਹਰ ਮੌਸਮ ਬਹੁਤ ਠੰਡਾ ਠੰਡਾ ਵਾ, ਪਰ ਮੱਛਰ ਆ ਬਾਹਰ, ਮੱਛਰ ਕਰਕੇ ਨਹੀਂ ਪਿਆ ਜਾਂਦਾ। ਪਰ ਪਿੰਦਰ ਬਾਹਰ ਹੀ ਸੌਂਦਾ ਹੁੰਦਾ, ਇੱਥੇ ਵਿਛਾ ਲੂਗਾ ਆਪਣਾ ਮੰਜਾ, ਉਹ ਪੈ ਜਾਊਗਾ। ਮੰਜਾ ਦੇਖੋ ਬਾਹਰ ਹੈਗਾ ਉਹਦਾ। ਠੀਕ ਆ ਜੀ। ਲਓ ਜੀ, ਸਵੇਰੇ ਮਿਲਦੇ ਆ ਹੁਣ ਤੁਹਾਨੂੰ। ਇਹ ਰਿੰਗ ਲਾ ਤੇ।
ਤੋਂ ਬਾਅਦ ਦੀ ਗੱਲ ਕਹਿ ਰਹੇ ਕਿ ਉੱਨੀ ਸੌ ਚੁਹੱਤਰ ਤੋਂ ਬਾਅਦ ਇਸ ਤਰ੍ਹਾਂ ਦੀ ਪ੍ਰੈਕਟਿਸ ਪਹਿਲੀ ਵਾਰ ਹੋ ਰਹੀ ਹੈ। ਯਾਨੀ ਕਿ ਜੇ ਮੰਨ ਕੇ ਚੱਲਾਂ ਮੈਂ ਤੀਹ ਸਾਲ ਤੇ ਪੱਚੀ ਸਾਲ, ਯਾਨੀ ਕਿ ਇੰਨੇ ਸਾਲਾਂ ਬਾਅਦ, ਕਰੀਬ ਕਰੀਬ ਪੰਜਾਹ ਸਾਲਾਂ ਬਾਅਦ ਇਹ ਪ੍ਰੈਕਟਿਸ ਹੋ ਰਹੀ ਹੈ।
ਖਬਰਾਂ ਖਬਰਾਂ ਖਬਰਾਂ, ਕਦੇ ਕੁਝ ਹੋਰ ਲਾ ਲਿਆ ਕਰੋ।
ਤੇ ਭਾਰਤ ਨੇ ਮੂਡ ਬਣਾਇਆ ਹੋਇਆ ਹੈ ਕਿ ਅਸੀਂ ਜੇਕਰ ਸਾਡੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਓਗੇ ਤਾਂ ਅਸੀਂ ਤੁਹਾਨੂੰ ਕਿਸੇ ਵੀ ਕੀਮਤ ਤੇ ਛੱਡਾਂਗੇ ਨਹੀਂ।
ਕਿੱਧਰ ਗਏ, ਕਿੱਧਰ
ਹਮਲਾ ਵੀ ਤਾਂ ਛੱਬੀ ਗਿਆਰਾਂ ਤੋਂ ਬਾਅਦ ਸਭ ਤੋਂ ਵੱਡਾ ਇਹੀ
ਸਭ ਤੋਂ ਵੱਡਾ ਇਹੀ
ਗਏ ਮੇਰੇ ਉੱਲੇ ਹੋ
ਤਾਂ ਉਸ ਤੋਂ
ਹੋਇਆ ਦੋ ਹਜ਼ਾਰ ਅੱਠ
ਗਏ।
ਬਾਅਦ ਅਜਿਹੀ ਤਿਆਰੀ ਹੋਣੀ ਵੀ ਸੀ।
ਤੋਂ ਬਾਅਦ ਜੀ।
ਇੱਕ ਵਿਖਾਉਣ ਦੀ ਕੋਸ਼ਿਸ਼ ਵੀ ਹੈ ਕਿ ਜੇਕਰ ਦੁਬਾਰਾ ਪਾਕਿਸਤਾਨ ਜੋ।
ਖਬਰਾਂ ਹੀ ਚੱਲਦੀਆਂ ਨੇ ਇੱਧਰ ਤਾਂ।
ਲਓ ਜੀ, ਨੈਕਸਟ ਡੇ ਹੋ ਗਿਆ। ਗੁੱਡ ਮਾਰਨਿੰਗ ਸਾਰਿਆਂ ਨੂੰ, ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਇੱਥੇ ਸਾਇਆ ਸਵੇਰ ਦੇ ਛੇ ਵਜੇ ਦਾ ਟਾਈਮ ਆ। ਪਿੰਦਰ ਬਾਹਰ ਹੀ ਸੌਂਦਾ ਹੁੰਦਾ, ਦੇਖੋ ਬਾਹਰ ਕੂਲਰ ਲਾ ਕੇ ਪੈਂਦਾ। ਉਹਨੂੰ ਇਹ ਹੁੰਦਾ ਵੀ ਮਤਲਬ ਕਿ ਬਾਹਰਲੀ ਹਵਾ ਵਧੀਆ ਲੱਗਦੀ ਉਹਨੂੰ, ਤੇ ਬਾਹਰ ਹੀ ਸੌ ਜਾਂਦਾ। ਤੇ ਮੌਸਮ ਘੈਂਟ ਆ ਸੁਬਾਹ ਦਾ, ਬੱਦਲ ਵੀ ਹੈਗੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਕੋਠੇ ਤੇ, ਆਪਾਂ ਛੱਤ ਤੇ ਪਾ ਕੇ ਆਵਾਂਗੇ ਪੰਛੀਆਂ ਨੂੰ। ਇਸ ਤਰ੍ਹਾਂ ਚਾਵਲ ਨੇ ਜਿਹੜੇ ਉਹ ਕੱਚੇ ਨੇ, ਜਿਹੜੇ ਚਨੇ ਸੀਗੇ ਉਹ ਮੈਂ ਰਾਤ ਨੂੰ ਭਿਉਂ ਕੇ ਰੱਖਤੇ ਸੀਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਚੌਪਰ ਵਿੱਚ ਗੇੜਾ ਜਿਹਾ ਦਵਾਤਾ ਸੀਗਾ। ਤੇ ਲਓ ਜੀ, ਦੇਖਦੇ ਹਾਂ ਟਰਾਈ ਕਰਕੇ। ਵੈਸੇ ਮੈਂ ਸੈੱਡ 'ਤੇ ਪਾਉਣੀ ਹੁੰਦੀ ਉੱਪਰ, ਇੱਧਰ ਇੱਧਰ ਨਾ ਕੁੱਤੇ ਜਿਹੜੇ ਨੇਗੇ ਉਹ ਚੜ੍ਹ ਜਾਂਦੇ ਨੇ। ਇੱਕ ਦਿਨ ਦੋ ਜਿਹੜੇ ਸੀਗੇ ਕਬੂਤਰ ਉਹਨਾਂ ਨੇ ਮਾਰਤੇ। ਉਸ ਦਿਨ ਤੋਂ ਫਿਰ ਮੇਰਾ ਮਨ ਥੋੜ੍ਹਾ ਜਿਹਾ ਉਦਾਸ ਜਿਹਾ ਹੋ ਗਿਆ, ਫਿਰ ਮੈਂ ਸ਼ੈੱਡ 'ਤੇ ਪਾਉਣੇ ਬੰਦ ਕਰਤੇ। ਅਤੇ ਅੱਜ ਮੈਂ ਹੁਣ ਟਰਾਈ ਕਰਦੀ ਹਾਂ ਦੁਬਾਰਾ। ਵੈਸੇ ਜਦੋਂ ਸ਼ੈੱਡ 'ਤੇ ਪਾਉਣੀ ਉੱਥੇ ਕਾਫੀ ਪੰਛੀ ਆ ਜਾਂਦੇ ਨੇ, ਅਤੇ ਅੱਜ ਮੈਂ ਇੱਥੇ ਟਰਾਈ ਕਰ ਰਹੀ ਹਾਂ। ਮੈਂ ਕਿਹਾ ਵੀ ਚਲੋ ਇੱਥੇ ਟਰਾਈ ਕਰਦੇ ਹਾਂ, ਅਤੇ ਕਿਉਂਕਿ ਸ਼ੈੱਡ 'ਤੇ ਮੇਰੀ ਨਿਗਾਹ ਨਹੀਂ ਰਹਿੰਦੀ, ਇੱਥੇ ਮੈਂ ਪੌੜੀਆਂ 'ਚ ਖੜ੍ਹ ਕੇ ਦੇਖ ਵੀ ਸਕਦੀ ਹਾਂ ਹੈ ਨਾ। ਅਤੇ ਬਾਕੀ ਦੇਖਦੇ ਹਾਂ ਅੱਜ ਟਰਾਈ ਕਰਕੇ ਪੰਛੀ ਆਉਂਦੇ ਆ ਕਿ ਨਹੀਂ ਆਉਂਦੇ ਹੈਗੇ ਇੱਥੇ ਹੈ ਨਾ। ਛੱਤ ਦੇ ਉੱਪਰ ਸ਼ੈੱਡ 'ਤੇ ਕਾਫੀ ਆ ਜਾਂਦੇ ਸੀ। ਅਤੇ ਲਓ ਜੀ, ਇਹ ਕੋਸ਼ਿਸ਼ ਤੁਸੀਂ ਵੀ ਕਰਿਆ ਕਰੋ ਹੈ ਨਾ, ਸੁਬਾਹ ਉੱਠ ਕੇ ਪਾਣੀ ਤਾਜ਼ਾ ਪੰਛੀਆਂ ਲਈ ਅਤੇ ਦਾਣੇ ਜੋ ਵੀ ਤੁਹਾਨੂੰ ਮਤਲਬ ਕਿ ਜਿੰਨੇ ਕੁ ਤੁਹਾਡੇ ਤੋਂ ਪੈਂਦੇ ਨੇ ਉਨੇ ਕੁ ਜ਼ਰੂਰ ਪਾਇਆ ਕਰੋ ਹੈ ਨਾ। ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈਗਾ। ਅਤੇ ਇੱਧਰ ਮੈਂ ਸ਼ੈੱਡ 'ਤੇ ਪਾਉਂਦੀ ਹੁੰਦੀ ਉਦੋਂ ਪੰਛੀ ਕਾਫੀ ਹੁੰਦੇ ਨੇ। ਮੈਂ ਕਾਫੀ ਵਾਰ ਤੁਹਾਨੂੰ ਸੁਣਾਇਆ ਵੀ, ਪੁਰਾਣੇ ਬਲੋਗ ਵਿੱਚ ਦੇਖਿਓ ਮੇਰੇ ਪੰਛੀ ਤੁਹਾਨੂੰ ਦਿਖਾਏ ਵੀ ਨੇਗੇ। ਠੀਕ ਆ ਜੀ। ਅਤੇ ਚਲੋ ਜੀ, ਦਾਣਾ ਆਪਾਂ ਪਾਤਾ ਅਤੇ ਇਸ ਵੀਡੀਓ ਦਾ ਆਪਾਂ ਜਿਹੜਾ ਕਰਦੇ ਹਾਂ ਇੱਥੇ ਐਂਡ। ਅਤੇ ਜੇਕਰ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸਾਰੇ ਜਣੇ ਕਰਕੇ ਜਾਇਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸੋਹਣੇ ਸੋਹਣੇ। ਚਲੋ ਜੀ, ਫਿਰ ਮਿਲਦੇ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।